ਵਾਰ-ਵਾਰ ਮੀਟਿੰਗਾਂ ਨਾ ਕਰੀ ਜਾਓ, ਇਹਨਾਂ ਨੂੰ ਇੱਕ ਗੱਲ ਕਹਿ ਦਿਓ, ਐਮਐਸਪੀ ਦੇਣੀ ਹੈ ਜਾਂ ਨਹੀਂ ਦੇਣੀ, ਨਹੀਂ ਤਾਂ ਅਸੀਂ ਧੌਣ ਤੇ ਗੋਡਾ ਰੱਖ ਕੇ ਵੀ ਐਮਐਸਪੀ ਲੈ ਲਵਾਂਗੇ। ਇਹ ਬੈਰੀਕੇਡ ਜੇ ਚੱਕਣੇ ਤਾਂ ਸਾਡੇ ਲਈ ਦੋ ਮਿੰਟ ਦਾ ਕੰਮ ਹੈ। ਸਿੰਘੂ ਬਾਰਡਰ ਤੇ ਜੋ ਕਿਸਾਨੀ ਮੋਰਚਾ ਲੱਗਾ ਹੋਇਆ ਹੈ ਤੇ ਵਾਰ-ਵਾਰ ਮੀਟਿੰਗਾਂ ਹੋਣ ਕਾਰਨ ਜਿਹੜੇ ਨੌਜਵਾਨ ਹੈ ਉਹ ਬਹੁਤ ਜ਼ਿਆਦਾ ਗੁੱਸੇ ਵਿੱਚ ਦਿਖਾਈ ਦੇ ਰਹੇ ਨੇ ਕਿ ਸਾਨੂੰ ਵਾਰ-ਵਾਰ ਇਹ ਮੀਟਿੰਗਾਂ ਕੀਤੀਆਂ ਜਾ ਰਹੀਆਂ ਹੈ ਤੇ ਜੋ ਸਾਡੀਆਂ ਮੰਗਾਂ ਉਹ ਨਹੀਂ ਮੰਨੀਆਂ ਜਾ ਰਹੀਆਂ ਤੇ ਜੋ ਰਾਸਤਾ ਰੋਕਿਆ ਗਿਆ ਹਰਿਆਣਾ ਪ੍ਰਸ਼ਾਸਨ ਵੱਲੋਂ, ਰਾਸਤਾ ਰੋਕ ਕੇ ਉਹਨਾਂ ਨੂੰ ਖੱਜਲ ਖਵਾਰ ਕੀਤਾ ਜਾ ਰਿਹਾ ਹੈ। ਇਸ ਗੱਲ ਨੂੰ ਲੈ ਕੇ ਨੌਜਵਾਨ ਬਹੁਤ ਜ਼ਿਆਦਾ ਗੁੱਸੇ ਵਿੱਚ ਦਿਖਾਈ ਦੇ ਰਹੇ ਨੇ ਤੇ ਇਹਨਾਂ ਨੌਜਵਾਨਾਂ ਨੇ ਕੀ ਕਿਹਾ ਹੈ, ਤੁਸੀਂ ਵੀ ਧਿਆਨ ਨਾਲ ਜ਼ਰੂਰ ਸੁਣਿਓ ਤੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ।
ਅਸੀਂ ਸਾਰੇ ਦੀਪ ਸਿੱਧੂ ਦੇ ਜਗਾਏ ਹੋਏ ਦੀਪ ਆ। ਕੌਮੀ ਯੋਧਾ ਦੀਪ ਸਿੱਧੂ ਅਮਰ ਰਹੇ, ਅਮਰ ਰਹੇ। ਬੋਲੇ ਸੋ ਨਿਹਾਲ। ਉਧਰੋਂ ਹੁਣ ਤਿੰਨ ਵਾਰ ਅਨਾਉਂਸਮੈਂਟ ਆ ਗਈਆਂ, ਕਹਿੰਦੇ ਪਿੱਛੇ ਹੋ ਜਾਓ। ਇਹ ਜਿਹੜਾ ਗੋਦੀ ਮੀਡੀਆ, ਮੈਂ ਕੱਲ ਪਰਸੋਂ ਦਾ ਦੇਖੀ ਜਾਨਾ, ਭੈਣੇ ਦੋ ਮਿੰਟ, ਮੈਂ ਕੱਲ ਪਰਸੋਂ ਦਾ ਦੇਖੀ ਜਾਨਾ, ਇਹਨਾਂ ਨੇ ਖਬਰਾਂ ਚਲਾਈਆਂ ਵੀ ਸਾਡੇ ਨੌਜਵਾਨ ਹੁੱਲੜਬਾਜੀ ਕਰਦੇ ਆ। ਆਹ ਜਿਹੜੀ ਸਾਰੀ ਵੀਡੀਓ ਦਿਖਾ ਦਿਓ, ਆਹ ਖੜੇ ਆ ਜਾਬਤੇ ਦੇ ਵਿੱਚ ਸਾਰੇ ਨੌਜਵਾਨ। ਇੱਥੇ ਸਿਮਰਨ ਚੱਲਦਾ ਸੀ, ਆਹ ਨੌਜਵਾਨ ਪਹਿਲੇ ਦਿਨ ਤੋਂ ਇੱਥੇ ਖੜੇ ਨੇ, ਕਹਿਣਾ ਮੰਨਦੇ ਆ ਸਾਰੇ ਨੌਜਵਾਨ। ਜਿਵੇਂ ਉਧਰੋਂ ਆਵਾਜ਼ ਆਉਂਦੀ ਆ ਵੀ ਦੋ ਕਦਮ ਪਿੱਛੇ ਹੋ ਜਾਓ, ਇਹ ਪਿੱਛੇ ਹੋ ਜਾਂਦੇ ਆ। ਸਾਨੂੰ ਸਿਰਫ ਸਾਡੇ ਆਗੂਆਂ ਦੀ ਇੱਕ ਕਾਲ ਦਾ ਇੰਤਜ਼ਾਰ ਆ। ਉਹਨਾਂ ਨੂੰ ਕਹਿ ਦੋ ਇੱਕ ਕਾਲ ਦੇ ਦਿਓ, ਆ ਬੈਰੀ ਬੂਰੀ ਗੇਟ ਦੀਆਂ ਲੱਭਣੇ ਨਹੀਂ, ਇੱਥੇ ਸਾਰੇ ਪੱਟ ਦਾਂਗੇ।
ਨਾਲ ਹੀ ਨਾਲ ਬੇਨਤੀ ਕੀਤੀ ਗਈ ਹੈ ਨੌਜਵਾਨਾਂ ਨੂੰ ਜਾਬਤੇ ਵਿੱਚ ਰਹਿਣ ਦੀ ਗੱਲ ਕਹੀ ਗਈ ਹੈ ਤਾਂ ਕਿ ਕਿਸੇ ਨੂੰ ਵੀ ਕੋਈ ਗੱਲ ਕਹਿਣ ਦਾ ਮੌਕਾ ਨਾ ਮਿਲੇ ਤੇ ਨੌਜਵਾਨਾਂ ਤੇ ਜਾਂ ਕਿਸਾਨੀ ਮੋਰਚੇ ਤੇ ਕਿਸੇ ਨੂੰ ਕੋਈ ਦੋਸ਼ ਲਾਉਣ ਦਾ ਮੌਕਾ ਨਾ ਮਿਲ ਜਾਏ। ਬਹੁਤ ਹੀ ਵਧੀਆ ਗੱਲਾਂ ਕੀਤੀਆਂ ਗਈਆਂ ਹੈ। ਜਾਬਤੇ ਵਿੱਚ ਰਹਿਣ ਦੀ ਜਿਹੜੀ ਗੱਲ ਕੀਤੀ ਗਈ ਹੈ ਬਹੁਤ ਵਧੀਆ ਗੱਲ ਕੀਤੀ ਗਈ ਹੈ, ਪਰ ਕਿਤੇ ਨਾ ਕਿਤੇ ਨੌਜਵਾਨ ਅੱਕੇ ਪਏ ਦਿਖਾਈ ਦੇ ਰਹੇ ਨੇ, ਜੋ ਕਿ ਚੰਗੀ ਤਰ੍ਹਾਂ ਜੋ ਕਿ ਮੰਗਾਂ ਜੋ ਐਮਐਸਪੀ ਦੀਆਂ ਮੰਗਾਂ ਤੇ ਹੋਰ ਕਿਸਾਨੀ ਜੋ ਮੰਗਾਂ ਨੇ ਉਹ ਨਹੀਂ ਮੰਨੀਆਂ ਜਾ ਰਹੀਆਂ ਤੇ ਰਾਸਤਾ ਰੋਕ ਕੇ ਹਰਿਆਣਾ ਹਰਿਆਣਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਗੋਲੇ ਬਰਸਾਏ ਜਾ ਰਹੇ ਨੇ ਤੇ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਜਿਹਦੇ ਨਾਲ ਕਈ ਲੋਕ ਜ਼ਖਮੀ ਹੋ ਗਏ। ਜੋ ਕਈ ਦਿਨਾਂ ਤੋਂ ਇਹ ਮੋਰਚਾ ਚੱਲ ਰਿਹਾ ਹੈ ਤੇ ਇਸ ਕਰਕੇ ਨੌਜਵਾਨ ਕਾਫੀ ਰੋਸ਼ ਵਿੱਚ ਦਿਖਾਈ ਦੇ ਰਹੇ ਨੇ।
ਤਾਂ ਦੱਸੋ, ਨਹੀਂ ਅਸੀਂ ਫਿਰ ਧੌਣ ਤੇ ਗੋਡਾ ਰੱਖ ਕੇ।
ਕਿ ਸਾਡਾ ਕੌਮੀ ਯੋਧਾ ਦੀਪ ਸਿੱਧੂ, ਉਹ ਵੀ ਦੁਨੀਆ ਦੇ ਉੱਪਰ ਅਮਰ ਆ, ਜਿਹਦੇ ਅਸੀਂ ਜਗਾਏ ਹੋਏ ਦੀਵੇ ਆ। ਤੇ ਬਾਰ-ਬਾਰ ਜਿਹੜੀਆਂ ਬਾਕੀ ਜਥੇਬੰਦੀਆਂ ਵੀ ਨੇ, ਤੇ ਕਈ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਸਵਾਲ ਆ ਵੀ ਕੁਛ ਕੁ ਜਥੇਬੰਦੀਆਂ ਪਹੁੰਚੀਆਂ, ਬਾਕੀ ਨਹੀਂ ਪਹੁੰਚੀਆਂ। ਉਹ ਗੱਲ ਪਤਾ ਕੀ ਆ ਵੀਰ, ਮੈਂ ਤੁਹਾਨੂੰ ਦੱਸਦਾ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਮਿਸਲਾਂ ਹੁੰਦੀਆਂ ਸੀ, ਉਹ ਆਪਸ ਦੇ ਵਿੱਚ ਲੜਦੇ ਰਹਿੰਦੇ ਸੀ ਸਾਡੇ ਸਿੱਖ, ਪਰ ਜਦੋਂ ਦੁਸ਼ਮਣ ਚੜ੍ਹਾਈ ਕਰਕੇ ਆਉਂਦਾ ਸੀ ਸਾਰੇ ਇਕੱਠੇ ਹੋ ਜਾਂਦੇ ਸੀ। ਹੁਣ ਵੀ ਕੋਈ ਗੱਲ ਨਹੀਂ, ਘਰੇ ਵੀ ਆਪਣੇ ਤੁਹਾਨੂੰ, ਹਾਂ ਤੁਹਾਨੂੰ ਪਤਾ ਹੀ ਹੈ, ਘਰੇ ਵੀ ਲੜਾਈਆਂ ਝਗੜੇ ਹੁੰਦੇ ਆ। ਜਦੋਂ ਇੱਥੇ ਆਫਤ ਪਈ, ਸਾਰੀਆਂ ਡਕੌਂਦਾ ਉਗਰਾਹਾਂ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰੀਆਂ ਇੱਥੇ ਪਹੁੰਚਣਗੀਆਂ। ਤੇ ਤੇ ਮੇਰਾ ਵੀਰ ਬਸ ਆਗੂਆਂ ਦੇ ਅੱਗੇ ਹੀ ਬੇਨਤੀ ਆ ਵੀ ਬਾਹਲਾ ਸਮਾਂ ਨਾ ਪਾਓ। ਉਹ ਬਸ ਕੱਲ ਨੂੰ ਬਾਰਾਂ ਵਜੇ ਤੱਕ ਸਾਨੂੰ ਦੱਸ ਦਿਓ ਤੁਸੀਂ ਕਿਵੇਂ ਕਰਨਾਗਾ। ਆ ਜੇਸੀਬੀ ਦੀ ਵੀ ਲੋੜ ਨਹੀਂ ਹੈਗੀ, ਜੋਸ਼ ਹੀ ਬਥੇਰਾ ਆ। ਤੁਸੀਂ ਇੱਥੋਂ ਉੜਦੇ ਦੇਖਿਓ ਬੈਰੀਕੇਡ।